ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਬੁਰਜ ਨੱਥੋਕੇ ਆ ਗਏ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਤੁਹਾਨੂੰ ਹੈਪੀ ਵੀਰ ਨੂੰ ਮਿਲਾਵਾਂਗੇ ਅੱਜ ਦੋ ਐਨੀਮਲਾਂ ਨਾਲ, ਇੱਕ ਮੀਣੀ ਮੱਝ ਝੋਟੀ ਲਾ ਲਿਓ ਤੇ ਇੱਕ ਸੱਜਣੋ ਵਹਿੜ। ਇਹਦਾ ਕੀ ਹਿਸਾਬ ਕਿਤਾਬ ਸਾਰਾ ਪੁੱਛ ਲਾਂਗੇ, ਕਿੰਨਾ ਦੁੱਧ ਆ ਮੀਣੀ ਕੋਲ, ਇਹਦਾ ਵੀ ਹਿਸਾਬ ਕਿਤਾਬ ਜਿਹੜਾ ਵੀ ਹੋਇਆ ਸੱਜਣੋ ਉਹ ਤੁਹਾਡੇ ਨੂੰ ਪੁੱਛ ਕੇ ਕਨਫਰਮ ਕਰ ਦਿਆਂਗੇ। ਦੋ ਐਨੀਮਲ ਵਿਕਰੀ ਵਾਲੇ ਆ, ਜਿਹੜਾ ਵੀ ਪਸੰਦ ਆ ਜਾਂਦਾ ਤਸੱਲੀ ਕਰਨਾ ਹੱਕ ਆ ਤੁਹਾਡਾ ਸੱਜਣੋ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਚੰਗੇ ਕੱਦ ਕਾਠ ਵਾਲੀ ਤੇ ਚੰਗੇ ਪਿੱਠ ਪੁੜੇ ਵਾਲੀ। ਆਜੋ ਲਈਏ ਜਾਣਕਾਰੀ ਹੈਪੀ ਬੁਰਜ ਨੱਥੋਕੇ ਵਾਲੇ ਤੋਂ। ਹੈਪੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕਿਰਪਾ ਸਤਿਗੁਰ ਦੀ, ਤੁਸੀਂ ਸੁਣਾਓ?
ਹੋਰ ਸੁਣਾ, ਚੜ੍ਹਦੀ ਕਲਾ? ਕਟਿੰਗ ਕੁਟਿੰਗ ਕਰਾ ਆਇਆ, ਤਾਜੀ ਲੱਗਦੀ ਹੈ, ਨਕਸ਼ਾ ਬਦਲਿਆ ਹਨਾ?
ਮਿਹਰ ਮਿਹਰ ਮਾਲਕ। ਹਾਂ, ਕੱਲ ਹੀ ਕਰਾਈ ਹੈ ਜੀ। ਹਾਂ, ਹੁਣ 20 ਦਿਨ ਬਣਨੇ ਆਪਣੇ।
ਅੱਛਾ, 20 ਦਿਨ ਲੰਘ ਜਾਣਗੇ।
ਹਾਂ, 20 ਦਿਨ ਲੰਘ ਜਾਣੇ ਖੁੱਲੇ ਡੁੱਲੇ।
ਤੇ ਆਪਣਾ ਐਡਰੈਸ?
ਐਡਰੈਸ ਆਪਣਾ ਭਾਈ ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ। ਨਾਮ ਮੇਰਾ ਹੈਪੀ ਆ, ਫੋਨ ਨੰਬਰ 8146373572, 8146373572।
ਓਕੇ, ਦੋ ਵਿਖਾ ਦਈਏ ਅੱਜ।
ਦੋ ਦੋ, ਇੱਕ ਵੈੜ ਹੈ ਤੇ ਇੱਕ ਝੋਟੀ।
ਵੈੜ ਸੂਣ ਵਾਲੀ ਹੈ ਹਨਾ, ਹਫਤਾ ਲੈ ਜੂ, ਵੈੜ ਚੰਗੀ ਆ।
ਵੈੜ ਗੱਭਣ ਦਾ ਹਫ਼ਤਾ ਕੁ ਲੈਂਦੀ ਹੈ ਜੀ। ਹਾਂਜੀ, ਠੰਡੀ ਠੁੰਡੀ ਚੰਗੀ ਆ।
ਠੀਕ ਹੈ, ਠੀਕ ਠੀਕ ਹੈ, ਓਕੇ।
ਹਾਂਜੀ,
ਦੁੱਧ ਦੇਈ ਜਾਊ ਕਰਮ ਵਾਲੀ ਚੰਗਾ ਹਨਾ, ਆਰਾਮ ਨਾਲ ਆਰਾਮ ਨਾਲ ਦੇ ਦੂਗੀ।
ਦੁੱਧ ਦੇ ਦੂ ਤੇਰਾ 14 ਕਿਲੋ। ਹਾਂਜੀ,
ਤੇ ਭਾਅ ਕਿੱਡਾ ਕੁ ਵੈੜ ਦਾ?
ਭਾਅ ਦੇ ਦੇਣੀ ਆ ਬਈ 40 ਦੇ ਅੰਦਰ ਬਾਹਰ ਹੀ।
40 ਦੇ ਅੰਦਰ ਬਾਹਰ।
ਹਾਂਜੀ,
ਤੇ ਆਪਾਂ ਬਾਅਦ ਚ ਹੀ ਤੋਰ ਕੇ ਵਿਖਾਉਣੇ ਮੀਣੀ ਨੂੰ, ਪਹਿਲਾਂ ਵੈੜ ਹੀ ਤੋਰ। ਸੂਆ ਦੂਜਾ,
ਦੂਜਾ ਸੂਆ ਸੂਣਾ ਐਤਕੀ। ਵੇਖੋ ਇਹਦੇ ਸ਼ਹਿਦ ਆਉਂਦਾ ਪਿੱਛੇ ਨਾ
ਦੂਜਾ ਸੂਆ। ਹਾਂ, ਥਣ ਥੁਣ ਚੰਗਾ ਹਨਾ। 40,000 ਡਿਮਾਂਡ ਆ।
ਲੈ ਪੂਰਾ ਸ਼ਹਿਦ ਆ ਜੀ।
ਕਿਆ ਬਾਤ ਆ ਯਾਰ, ਬੜੀ ਮਿੱਠੀ ਆ, ਕੱਚ ਹੀ ਆਉਂਦਾ ਹਨਾ। ਕਿਆ ਬਾਤ। ਓਕੇ,
ਮੁੱਲ ਦਾ ਪਾ 45 ਕਰਦੇ, 42,000 ਚ ਛੋਟ ਛੱਪਾ ਕਰ ਦਿਆਂਗੇ।
ਮੈਂ ਐਵੇਂ 40 ਕਹੀ ਜਾਂਦਾ।
40 ਦੀ ਦੇ ਦਿਆਂਗੇ, ਹੋਰ ਤਾਂ ਫਿਰ ਵੀ 40 ਕਹਿ ਰਹੇ ਫਿਰ
ਅੱਛਾ, ਮੂੰਹੋਂ ਨਿਕਲਿਆ, ਚੱਲ ਦੇ ਦੇ ਯਾਰ ਅੱਜ ਵੇਖੀ ਜਾਓ।
40 ਦੀ ਦੇ ਦਿਆਂਗੇ, ਤੂੰ ਕੁਛ ਚਾਹੀਦਾ।
ਠੀਕ ਆ, ਧੰਨਵਾਦ ਰੱਬ ਦਾ। ਲਓ ਵੀ ਸੱਜਣੋ, ਵਹਿੜ ਵੇਖਿਓ, ਥਣ ਮੱਝ ਵਾਲਾ ਐਨ ਮੋਟਾ ਮੋਟਾ ਲੱਗਾ ਕਰਮ।
ਠੰਡੀ ਧੀਰੀ ਆ, ਕੋਈ ਚੱਕਰ ਨਹੀਂ।
ਹਾਂ, ਉਹ ਤਾਂ ਟੈਪ ਹੀ ਦਿੱਤੀ ਹੈ ਨਾ ਆਪਾਂ।
ਲੈ ਲੈ
ਲੈ ਹੁਣ ਇੱਥੇ ਐ ਨਹੀਂ ਕਹਿ ਸਕਦੇ ਵੀ ਇਹ ਗਾਵਾਂ ਵਰਗੀ ਸੀਲ ਆ, ਇਹ ਹੈ ਹੀ ਗਾਂ। ਕਿਆ ਬਾਤ, ਕਿਆ ਬਾਤ।
ਰੱਸਾ ਵੀ ਖੁੱਲਦਾ ਜੀ, ਜਿੱਦਾਂ ਮਰਜ਼ੀ ਲੱਗੇ ਰਹੋ ਜੀ।
ਵੇਖੀ ਲਾਗੀ ਦਾ
ਪਾਣੀ ਆ ਵਾਹ,
ਪਾਣੀ ਆ, ਕੋਈ ਚੱਕਰ ਨਹੀਂ, ਪੀ ਲੈਂਦੇ ਰਾਣੀ ਨੂੰ, ਕੋਈ ਗੱਲ ਨਹੀਂ। ਲਓ ਵੀ ਸੱਜ,
ਇਹ ਪਾਣੀ ਕੱਲ ਦਾ ਡੰਗਰ ਨਹੀਂ ਜੀਜੂ ਲਾਉਂਦਾ ਕੋਈ ਵੀ ਕਰੀ ਜਾਂਦਾ।
ਹਾਂ ਇਹ ਮਰਜ਼ੀ ਦੇ ਮਾਲਕ ਆ।
ਇਹ ਘਰਾਂ ਚੋਂ ਆ ਜਾਓ।
ਤੇ ਬਣੂਗੀ ਚੰਗੀ ਹੈਪੀ ਇਹ ਹਨਾ।
ਹਾਂਜੀ, ਹੈ ਵੀ ਜਰਸੀ ਦਾ ਕਰਾਓ ਜੀ।
ਹਾਂ, ਨਹੀਂ ਘਰੇ ਗਰਮੀ ਦਾ ਤੋਹਫਾ ਹੀ ਆ।
ਬਸ ਹੀ ਬਸ
ਜੇ ਮੱਝ ਤੇ ਨਹੀਂ ਰੁਪਈਏ ਲਾਉਣੇ ਜ਼ਿਆਦੇ ਤੇ ਗਾਂ ਲੈ ਲਓ, ਵਧੀਆ ਦੁੱਧ ਮੱਝ ਵਰਗਾ ਦੇਈ ਜਾਣਾ ਨੇ।
ਸਹੀ ਗੱਲ ਹੈ ਜੀ। ਗਾਂ ਲੈ ਲਓ ਮਾਰ ਲਿਆ। ਦੁੱਧ ਭਾਈ 13-14 ਕਿਲੋ ਨੂੰ ਆਂਦਾ ਕੀ ਜਿੰਨੀ ਬਾਨਾ ਨੇ ਵਿੱਚ ਖੁੱਲਾ ਵੇਖ ਕਿੱਡੀ
ਨਹੀਂ ਨਹੀਂ, ਬੜੀ ਬਣ ਜਾਣੀ, ਇੰਨਾ ਤਾਂ ਆਰਾਮ ਨਾਲ ਦੇਊਗੀ ਕਰਮਾਂ ਲਈ।
13-14 ਕਿਲੋ ਨੂੰ ਠੰਡੀ ਹੋ ਕਿੱਡੀ ਦਾ ਠੰਡੀ ਇੱਕ ਥਣ ਵੇਖੋ ਕਿੱਦਾਂ ਲੱਗਾ ਚਵਾਈ ਵਾਲਾ।
ਠੰਡੀ ਵਾਲੀ ਹੈ ਹਨਾ, ਥਣ ਦੂਰਾ ਮੁੱਠੀ ਵਾਲਾ ਐਨ ਹਨਾ।
ਹਾਂਜੀ, ਇਹ ਵੀ ਕਈਆਂ ਨੂੰ ਛਾਂਗ ਆਈਆਂ ਲੱਗੀਆਂ ਹੁੰਦੀਆਂ, ਕੋਈ ਛਾਂਗ ਨਹੀਂ, ਵਿਰਲਾ ਜਿਹਾ ਥਣ ਲੱਗਾ।
ਹਾਂ, ਸਾਫ ਸੁਥਰੀ ਵਾਕਿਆ ਹੀ। ਤੇ ਬਾਕੀ ਚੰਗੀ ਬੰਦਾ ਸਾਂਭ ਲੇ, ਦੱਸ ਦਿਨ ਇਹਨੇ ਊਂ ਬਦਲ ਜਾਣਾ।
40-24 ਹਜ਼ਾਰ ਹੋਰ ਛੱਡ ਦਾਂਗੇ, ਤੁਸੀਂ ਦੱਸ ਦਿਓ।
ਅੱਛਾ,
38,000 ਦੀਆਂ ਨਾ ਦੇਣੀ ਆਪਾਂ, ਲੁੱਟ ਲੈ ਮੇਲਾ ਜਿਹਨੇ ਲੁੱਟਣਾ।
38,000 ਦੀ ਵਾਕਿਆ ਹੀ ਚੰਗੀ ਆ ਵੈੜ, ਦੋ ਘੱਟ ਤੇ 40,000 ਦੀ।
40,000 ਲੈਣਾ ਵਾ ਜਿਹੜਾ।
ਤੇ ਹੁਣ ਮੀਣੀ ਦਾ ਦੱਸ, ਇਹਦੇ ਕੋਲੇ ਦੁੱਧ ਕਿੰਨਾ?
ਇਹਦੇ ਕੋਲ ਭਾਜੀ ਇਹ ਕੰਡੇ ਰੱਖਣਾ ਫਿਰ 12 ਕਿਲੋ ਹੋਊਗਾ, ਤੇ ਜੇ ਲੀਟਰ ਮਾਰਨਾ ਫਿਰ ਭਾਵੇਂ 13-14 ਦੇ ਮਾਰ ਲੈ,
ਓਕੇ, ਕੰਡੇ ਵਾਲਾ 12 ਕਿਲੋ ਦੁੱਧ, ਜਿਹੜਾ ਮਰਜ਼ੀ ਆ ਜੇ, ਤਸੱਲੀ ਕਰ ਲਈ।
ਜਿਹੜਾ ਮਰਜ਼ੀ ਤੋਲ ਲੈ, ਤਸੱਲੀ ਕਰਕੇ ਜਾਵਾ ਫਿਰ।
ਸੂਆ ਕਿੰਨੇ ਦਿਨਾਂ ਦਾ ਹੋ ਗਿਆ ਇਹਦਾ?
ਸੂਆ ਦਹਾਂ ਦਿਨਾਂ ਦਾ, ਕੱਟੀ ਮਗਰ।
10। ਮਗਰ ਕੱਟੀ ਆ ਹਨਾ?
ਹਾਂਜੀ, ਕੱਟੀ ਮਗਰ
ਵਾਕਿਆ ਯਾਰ ਮਗਰ ਵੀ ਕੱਟੀ। ਹੁਣ ਇਹਦੀਆਂ ਧਾਰਾਂ ਧੂਰਾ ਕਰਾਈਏ ਚੈੱਕ?
ਕਰਵਾ ਦੇਣਾ, ਮੈਂ ਚਵਾ ਦੇਣਾ ਮੈਂ।
ਅੱਛਾ, ਲੈ ਛੱਡ ਬੱਚਾ ਫਿਰ, ਕੋਈ ਗੱਲ ਨਹੀਂ।
ਹਾਂਜੀ, ਤੋਰ ਹੀ ਨਾ ਲਈਏ ਪਹਿਲਾਂ।
ਪਹਿਲਾਂ ਤੋਰ ਤੇ ਭਰੇ ਲੇਵੇ ਜੀ ਵਿਖਾ ਇਹਨੂੰ। ਵਾਕਿਆ ਹੀ ਤੇਰੀ ਗੱਲ ਸਹੀ ਆ, ਮੁੜ ਕੇ ਖਾਲੀ ਹੋ ਜੂ ਲੇਵਾ ਹਨਾ।
ਹਾਂ,
ਸ਼ਾਰਟ ਬਣਾਈ ਵੇਖਿਓ ਸੱਜਣੋ।
ਵੇਖੋ ਪੂਰਾ ਮੀਂਹ ਹੈਗਾ,
ਹਾਂ, ਮੀਣੀ ਸਿੰਗ ਹਿਲਦਾ ਤੇ ਇੱਕ ਫਰਦ ਤੜਾਈ। ਵੇਖੋ ਲੇਵਾ ਭਾਂਡਾ ਜਿਵੇਂ ਫਰਦੀ ਨਾ ਮੇਲਾ ਲਾਈ, ਕਿਆ ਬਾਤ ਆ ਵਾਕਿਆ ਹੀ। ਚੋਣ ਤਾਂ ਬਹੁਤ ਚੰਗਾ ਹਨਾ।
ਬਹੁਤ ਜ਼ਿਆਦੀ ਭਾਜੀ ਚੋਣ ਚੰਗੀ ਹੈ ਤੇ
ਬਾਕੀ ਚਵਾਈ ਦੇਣੀ ਸੱਜਣੋ, ਹੁਣ ਆਪਾਂ ਦੱਸੇ ਦੀ ਗੱਲ ਤੇ ਯਕੀਨ ਕੀ ਕਰਨਾ ਜਦੋਂ ਸਾਹਮਣੇ ਆਉਣਾ ਸ਼ੀਸ਼ਾ। ਹਾਂ, ਇੱਥੋਂ ਬਣਾਈ ਲੈ ਚੱਲ। ਵੇਖੋ ਸੱਜਣੋ, ਬੜੇ ਚੰਗੇ ਪਿੱਠ ਪੁੜੇ ਦੀ, ਚੱਕਵੇਂ ਪਿੱਠ ਪੁੜੇ ਦੀ ਆ, ਖੁੱਲੇ ਡੁੱਲੇ ਲੇਵੇ ਦੀ ਆ। ਬਾਕੀ ਇਹਦਾ ਅੰਜਲ ਪਤਾ ਨਹੀਂ ਕਿੱਥੇ ਦਾ, ਕਰਮਾਂ ਵਾਲੀ ਦਾ ਉੱਥੇ ਚਲੀ ਜਾਣੀ ਅੱਜ ਇਹ।
ਬਸ ਜੀ,
ਵੇਖੋ ਹੈ ਨਾ ਕੋਈ ਗੱਲਬਾਤ ਮੈਂਹ ਦੀ ਐਂਡ। ਬਾਕੀ ਦੁੱਧ ਕੰਡੇ ਤੇ ਰੱਖਣ ਵਾਲਾ ਕੰਡਾ ਕੋਲੇ ਪਿਆ, ਤੁਸੀਂ ਚੋਣਾ ਹਿੰਮਤ ਤੁਹਾਡੀ ਆ, ਕਿਉਂਕਿ ਸੂਈ ਮੈਂਹ ਦਾ ਦੁੱਧ ਆ ਸੱਜਣੋ, ਕੋਈ ਇਹਦਾ ਹੈ ਨਹੀਂ ਵੀ ਗੱਭਣ ਦਾ ਆਪਾਂ ਨੂੰ ਭਰਾ ਨੇ ਦੱਸਿਆ।
ਬਸ ਜੀ ਬਸ।
ਸੂਈ ਮੈਂਹ ਦਾ ਦੁੱਧ ਤੁਹਾਡਾ ਹੱਕ ਆ ਚੋ ਕੇ ਲੈ ਕੇ ਜਾਣ ਦਾ ਸੱਜਣੋ।
10 ਦਿਨ ਹੋ ਗਏ ਭਾਈ ਇਹਦੇ ਮੈਲੇ ਦੇ ਮੈਂ ਲੱਗਣਾ, ਮੈਲੇ ਦੇ ਮੈਂ ਲੱਗਣਾ ਜੇ।
ਆਏ ਹਾਏ ਹਾਏ ਹਾਏ, ਵੇਖੋ ਭਲਵਾਨ ਹੀ ਆ ਥੱਲਿਓਂ ਹਨਾ।
ਬਸ ਜੀ,
ਲੇਟੀ ਲੂਟੀ ਪੈ ਗਈ ਯਾਰ, ਤੇ ਮੰਨ ਲਾ 13-14 ਕਿਲੋ ਦੁੱਧ ਦੇਈ ਜਾਊਗੀ ਮੈਂ ਆਰਾਮ।
14 ਕਿਲੋ ਭਾਜੀ ਕੰਡੇ ਵਾਲਾ ਕਰੂ, ਜੇ ਲੀਟਰ ਮਾਰਨਾ ਤੇ ਫਿਰ 14 ਕਿਲੋ ਹੋਣੀ ਹੋਊਗਾ।
ਹੁਣ ਹੀ ਹੋਊਗਾ ਵਾਕਈ ਹੈਪੀ 12 ਹੋਊਗਾ।
ਹਾਂਜੀ, ਤੇ ਜੇ ਕੰਡੇ ਰੱਖਣਾ ਤੇ ਫਿਰ 12 ਕਿਲੋ ਹੋਊਗਾ। ਹਾਂਜੀ,
ਹੈਪੀ ਕਰ ਖਾਂ ਕੱਟੀ ਫਿਰ ਨੇੜੇ ਇਹਦੀ, ਕਰਾ ਹਾਂ ਧਾਰਾ ਧੂਰਾ ਚੈੱਕ, ਕੀ ਲੇਖਾ ਜੋਖਾ ਇਹਦਾ। ਤੇ ਹੈਪੀ ਇਹ ਦੇ ਕਿੰਨੇ ਦੀ ਦਈਏ? ਰੇਟ ਵੀ ਕਰਦੇ ਪਹਿਲੀਆਂ ਚ ਚੋ ਕੇ ਬਾਅਦ ਚ ਹੀ ਵੇਖੀ ਚੱਲਾਂਗੇ ਨਾਲ ਨਾਲ, ਵੀ ਅਗਲਾ ਐ ਨਾ ਕਵੇ ਵੀ 1,25,000।
ਮੈਂ ਕਹਿੰਦਾ ਮਾਲ ਵੱਟ ਲਈ ਇੱਕ ਪੰਜੀ, ਹਾਂ ਨਾ ਇੱਕ ਵੀਹ ਦੀ ਮੈਂ ਦੇ ਦਾਂਗੇ।
ਮਾਝੇ ਵਾਲੇ ਕਹਿੰਦਾ ਲੱਖਾਂ ਕਹਿੰਦੇ ਤੇ ਮਾਲਵੇ ਵਾਲੇ ਲੱਖਾਂ ਹਨਾ ਐ ਜੀ। ਉਹਦਾ ਗਾਣਾ ਵੀ ਆਇਆ, ਕਹਿੰਦਾ ਇੱਕ ਪੰਜੀ ਵਾਕਈ 1.25 ਦੀ ਦੇਵਾਂਗੇ ਹਨਾ?
1.20 ਦੀ ਦੇ ਦਿਆਂਗੇ।
1,20,000 ਦੀ ਦੇ ਦਿਆਂਗੇ।
ਦੋ ਹੋਰ ਛੋੜ ਕਰ ਦੇ, 18 ਦੀ ਹਾਂ ਨਾ ਦੇਵਾਂਗੇ।
1,18,000 ਦੀ ਅੱਜ ਤਾਂ ਵੀ ਛੋੜ ਹੀ ਆ।
ਲੈਣਾ ਬਸ। ਛੋੜ ਹੀ ਆ ਬਸ 18 ਦੀ।
ਉਹਨੇ ਤਾਂ ਜਾਇਜ਼ ਕੀਤਾ ਆਪਦੇ, ਜਾਣੀ ਗਾਂਹ ਹੁਣ ਭੈਣਾਂ ਭਰਾਵਾਂ ਨੇ ਦੱਸਣਾ ਹਨਾ ਯਾਰ।
ਬਸ ਜੀ, ਚਵਾਈ ਵੇਖੋ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਪਸਮੇ ਆਉਂਦੇ ਹੋ ਸੱਜਣੋ, ਫਿਰ ਤੁਹਾਨੂੰ ਚਵਾਈ ਵਿਖਾਉਣੇ ਆ। ਸੱਜਣੋ ਪਸਮਾ ਕਰ ਲਿਆ ਝੋਟੀ ਮੈਂਹ ਨੇ, ਤੇ ਤੁਹਾਨੂੰ ਹੁਣ ਇਹਦਾ ਜਿਹੜਾ ਵੀ ਲੇਖਾ ਜੋਖਾ ਉਹ ਕਰਦੇ ਆ ਸਾਂਝਾ। ਸੱਜਣੋ ਬਾਲਟੀ ਚੈੱਕ ਕਰ ਲਓ, ਖਾਲੀ ਵਿਖਾ ਦੇ ਹੈਪੀ ਮਾੜੀ ਜੀ। ਆਹ ਵੇਖੋ। ਹਾਂ ਨਹੀਂ ਠੀਕ ਹੈ। ਚਵਾ ਤਾਂ ਬੜਾ ਮੋਟਾ ਯਾਰ।
ਬਹੁਤੀ ਚੋਣ ਚੰਗੀ ਭਾਜੀ, ਬਹੁਤੀ ਚੋਣ ਚੰਗੀ ਆ।
ਹੈਂ? ਮਗਰਲਿਆਂ ਚੋਂ ਮਾਰੀ ਚੋਣ ਤਾਂ ਮੁੱਠ ਨਹੀਂ ਖੁੱਲਣ ਦਿੰਦਾ ਯਾਰ, ਹਨਾ? ਵੇਖੋ ਸੱਜਣੋ, ਹੈਪੀ ਇਹ ਬਾਲਟੀ ਦਾ ਕੁੰਡਾ ਪਰੇ ਨੂੰ ਕਰੀ। ਹਾਂ ਐ ਘੁਮਾ ਮਾੜੀ। ਹੁਣ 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 ਚੋ ਉਹ ਦੇਹ ਨਹੀਂ ਦਿੰਦਾ ਧਾਰ। ਮਾੜਾ ਜਿਹਾ ਥਣ ਚੱਕੀ ਤਾਂ। ਹਾਂ ਆਹ ਵੇਖੋ ਸੱਜਣੋ, ਹੈ ਨਾ ਕੋਈ ਗੱਲਬਾਤ ਐਂਡ ਆ ਲੈਣ ਦਿਓ ਬਾਲ।
ਮੈਂ ਕਿਹਾ ਬਾਲਟੀ ਭਾਜੀ 10-11 ਕਿਲੋ ਦੀ ਜਿਹੜੀ ਛੋਟੀ ਕਿਤੇ
ਹਾਂ ਤੇ ਇੱਕ ਗੱਲ ਆ, ਕਿਲੋ ਦਾ ਤਾਂ ਚੋ ਵੀ ਦਿੱਤਾ ਹੋਣਾ।
ਤੇ ਆ ਗਿਆ ਤੇ
ਬੜੀ ਮੋਟੀ ਚੋਣ ਆ ਸੱਜਣੋ। ਸੱਜਣੋ ਦੇਖਿਓ ਬਾਲਟੀ ਆ ਗਈ ਤਾਂ ਨੂੰ ਕਰਮਾਂ ਵਾਲੀ ਦੀ।
ਅੱਠ ਦੀ ਲਈ ਉਹ ਮੈਂ।
ਜਿਵੇਂ ਕਹਿ ਦਈਏ ਨਾ ਮਿੰਟਾਂ ਸਕਿੰਟਾਂ 'ਚ ਉਹ ਕੰਮ ਹੀ ਕੀਤਾ ਇਹਨੇ। ਵੇਖੀ ਗਾਂ ਹਿਲਾ ਨਾ ਦੇਵੇ ਮੈਂਹ ਤੇਰੀ। ਅੱਜ ਵਿਕ ਜੂਗੀ ਮੈਂਹ, ਅੱਜ ਦੁੱਧ ਕੱਢ ਗਈ ਉਹ।
ਹੂੰ।
ਉਦਣ ਤਾਂ ਇੰਨਾ ਕੱਢਿਆ ਨਹੀਂ ਸੀ।
ਉਦਣ ਆਈ ਭਾ, ਉਦਣ ਹੀ ਮੈਂ ਵੰਡ ਬੜਾ ਖਾਧਾ ਆ।
ਸੱਜਣੋ ਆਹ ਕਰੋ ਚੈੱਕ, ਆਹ ਦੁੱਧ ਕੱਢਿਆ ਨੇ ਕਰਮਾਂ ਵਾਲੀ ਨੇ। ਆਹ ਸੱਜਣੋ ਜਿਹੜਾ ਦੁੱਧ ਇਹਨੇ ਕਰਮਾਂ ਵਾਲੀ ਨੇ ਕੱਢਤਾ, ਬਾਕੀ ਚਵਾਈ ਕੰਪਲੀਟ ਹੋ ਗਈ ਹੈ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।